ਅੱਛਾ, ਆਹ ਵਾ ਬੱਚਾ। ਕੁਝ ਨਹੀਂ ਦੱਸਦਾ ਨਾ ਪਤਾ ਆਪਣਾ। ਕਦੋਂ ਦਾ ਆਇਆ ਵੀਰ ਜੀ ਤੁਹਾਡੇ ਕੋਲ?
ਆਪਣੇ ਦਾ ਜਦੋਂ ਅਸੀਂ ਸ਼ਾਪ ਖੋਲੀ ਨਾ ਨੌ ਸਾਢੇ ਨੌ ਵਜੇ, ਉਦੋਂ ਦਾ ਅਸੀਂ ਇੱਥੇ ਬਾ ਕੇ ਰੱਖਿਆ ਇਹਨੂੰ।
ਹੈਗਾ ਕੋਈ ਇਹਦੇ ਕੋਲੋਂ ਕੁਝ ਨਿਕਲਿਆ?
ਨਾ ਨਾ, ਕੋਲ ਕੁਛ ਨਹੀਂ, ਅਸੀਂ ਨਹੀਂ ਤਲਾਸ਼ੀ ਲਈ ਵੀਰੇ ਇਹਦੀ।
ਕੁਝ ਵੀ ਨਹੀਂ ਹੈਗਾ। ਹਾਂਜੀ, ਕੋਈ ਵੀ ਵੀਰ ਭਰਾ ਇਸ ਬੱਚੇ ਨੂੰ ਜਾਣਦਾ ਹੋਵੇ ਤਾਂ ਅਸੀਂ ਇਹਨੂੰ ਹੁਣ ਆਪਣੇ ਅਨਾਥ ਆਸ਼ਰਮ ਪਿੰਡ ਮਰਹਾਣਾ ਜ਼ਿਲ੍ਹਾ ਤਰਨ ਤਾਰਨ ਦੇ ਵਿੱਚ ਲੈ ਕੇ ਚੱਲੇ ਹਾਂ।
ਜਾਂ ਬਾ ਬਾਹਲੀ ਜ਼ਿਆਦਾ ਗੱਲਬਾਤ ਆ ਬਾਹਲੀ।
ਹੈਂ? ਹੋਰ ਜੱਗੀ ਕਿੱਦਾਂ? ਠੀਕ ਠਾਕ ਵਧੀਆ। ਕਿੱਥੇ ਬੰਦਾ? ਕਿੱਥੇ ਬੱਚਾ?
ਉਹ ਵੀ ਅੰਦਰ ਹੀ ਬਾਇਆ ਸੀ ਏਸੀ ਥੱਲੇ ਜਾਣਾ ਆਹੋ ਆਵੇ ਉੱਧਰਲੀ ਸਾਈਡ।
ਅੰਦਰ ਜਾਣਾ ਪਊਗਾ। ਹਾਂ।
ਉਹ ਵਿਚਾਰਾ ਨਾ ਸਵੀਰ ਦਾ ਹੀ ਵਿਚਾਰਾ ਨਾ ਇੱਥੇ ਤੁਰਿਆ ਫਿਰਦਾ ਤੇ ਅਸੀਂ ਉਹਨੂੰ ਪੁੱਛਦੇ ਆ, ਤੇਰਾ ਪਿੰਡ ਪੁੰਡ ਦੱਸ ਕਿਹੜਾ ਵਾ।
ਅੱਛਾ ਅੱਛਾ।
ਤੜਕੇ ਇਹਦਾ ਵੀ ਵਿਚਾਰਾ ਗੁਰਦੁਆਰੇ ਛੱਡ ਕੇ ਗਿਆ।
ਹੋਰ ਠੀਕ ਠਾਕ ਵੀਰੇ?
ਹੂੰ।
ਠੀਕ ਠਾਕ ਜੀ।
ਥੱਲੇ ਹੋਏ ਆਵੇ ਵੀਰ ਹੁੰਦਾ।
ਕਿੱਧਰ? ਇੱਧਰ ਬੱਚਾ? ਅੱਛਾ, ਆਹ ਬੱਚਾ ਵਾ। ਹੋਰ ਠੀਕ ਠਾਕ ਵੀਰ ਜੀ?
ਹਾਂਜੀ ਹਾਂਜੀ।
ਹੋਰ ਵੀਰੇ ਕਿੱਦਾਂ? ਅੱਛਾ, ਆਹ ਵਾ ਬੱਚਾ।
ਹਾਂਜੀ।
ਕੁਝ ਨਹੀਂ ਦੱਸਦਾ ਨਾ ਪਤਾ ਆਪਣਾ।
ਹਾਂਜੀ, ਨਹੀਂ ਆਂਦਾ, ਮੰਮੀ ਕੋਲ ਹੀ ਜਾਣਾ।
ਅੱਛਾ, ਉਮਰ ਇਹਦੀ ਵਾਹਵਾ ਲੱਗਦੀ ਆ। ਅੱਛਾ ਭਾਈ, ਉੱਠ ਪੁੱਤ, ਉੱਠ ਉੱਠ। ਨਾਂ ਕੀ ਹੈ ਤੇਰਾ?
ਅਜੇ।
ਅਜੇ ਆ। ਕਿਹੜਾ ਪਿੰਡ ਆ?
ਮੰਮੀ।
ਹੈਂ?
ਮੰਮੀ।
ਮੰਮੀ ਕੋ ਜਾਣਾ ਵਾ? ਨਹੀਂ, ਤੇਰਾ ਪਿੰਡ ਕਿਹੜਾ ਪਤਾ?
ਹਾਂ, ਨਾ ਮੰਮੀ।
ਹੈਂ?
ਮੰਮੀ।
ਅੱਛਾ, ਇਹਦਾ ਹੱਥ ਦਿਖਾ, ਹੱਥ ਉੱਤੇ ਕੋਈ ਹੈਗਾ ਕੋਈ ਟੈਟੂ ਟੂਟੂ ਇਹਦੇ ਕੋਈ? ਇਹ ਕਦੋਂ ਕਦਾ ਆਇਆ ਵੀਰ ਜੀ ਤੁਹਾਡੇ ਕੋਲ? ਇੱਧਰ ਆਇਆ, ਇੱਧਰ ਆਇਆ।
ਇਹ ਤੜਕ ਇਹ ਤੜਕੇ ਦੇ ਘੁੰਮਦੇ ਫਿਰ।
ਇਹ ਇਹ ਵੀਰੇ ਆਪਣੇ ਦਾ ਜਦੋਂ ਅਸੀਂ ਸ਼ਾਪ ਖੋਲੀ ਨਾ ਨੌ ਸਾਢੇ ਨੌ ਵਜੇ, ਉਦੋਂ ਦਾ ਅਸੀਂ ਇੱਥੇ ਬਾ ਕੇ ਰੱਖਿਆ ਇਹਨੂੰ।
ਹਾਂ, ਕਦੋਂ ਕਦਾ ਆਇਆ? ਅੱਛਾ,
ਤੇ ਅਸੀਂ ਇਹਨੂੰ ਪੁੱਛਿਆ ਵਾ ਤੇਰਾ ਘਰ ਘੁਰ ਇੱਦਾਂ, ਵਿਚਾਰਾ ਦੱਸਦਾ ਨਹੀਂ ਕੁਝ ਵੀ।
ਓਕੇ।
ਹਾਂ, ਬਾਕੀ ਜਿਹੜਾ ਸਫਾਈ ਕਰਦਾ ਉਹ ਵੀ ਕਹਿੰਦਾ ਮੈਂ ਤੜਕੇ ਗੁਰੂ ਅਰਜਨ ਦੇਵ ਗੁਰਦੁਆਰੇ ਚਾਰ ਵਜੇ ਵੇਖਿਆ ਇਹਨੂੰ।
ਹੂੰ।
ਹੂੰ।
ਆ ਪਰਨਾ ਪਰਨਾ ਤੁਸੀਂ ਦਿੱਤਾ ਇਹਨੂੰ?
ਨਹੀਂ ਪਤਾ ਨਹੀਂ, ਇਹ ਪਿੱਛੇ ਹੀ ਲੱਭਾ ਇਹਦਾ ਜਾਨ।
ਆਏ ਆਏ, ਕੋਈ ਗੱਲ ਨੀ। ਇਹਦੇ ਹੈਗਾ ਕੋਈ, ਇਹਦੇ ਕੋਲੋਂ ਕੁਝ ਨਿਕਲਿਆ?
ਨਾ ਨਾ, ਕੋਲ ਕੁਛ ਨਹੀਂ, ਅਸੀਂ ਨਹੀਂ ਤਲਾਸ਼ੀ ਲਈ ਵੀਰੇ ਇਹਦੀ।
ਕੁਝ ਵੀ ਨਹੀਂ ਹੈਗਾ। ਹਾਂਜੀ, ਨਹੀਂ ਕਈ ਵਾਰੀ ਕੁਝ ਆਈ ਕੁਐਡ ਕੋਈ ਕੁਝ ਵੀ ਹੁੰਦਾ ਆ। ਸਾਰੇ ਵੀਰਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਅਸੀਂ ਆਏ ਆ ਰੋਹਬ ਕਲੈਕਸ਼ਨ ਚੋਹਲਾ ਸਾਹਿਬ ਦੇ ਵਿੱਚ ਆਏ ਆ।
ਵਾਟਾ।
ਸਾਹਮਣੇ ਦੁੱਖ ਨਿਵਾਰਨ ਗੁਰਦੁਆਰਾ ਸਾਹਿਬ ਆ ਤੇ ਇਹ ਬੱਚਾ ਮੇਰੇ ਜੱਗੇ ਵੀਰ ਹੁਣੀ ਦੱਸਦੇ ਆ ਕਿ ਸਵੇਰੇ ਨੌ ਵਜੇ ਦਾ ਸਾਡੀ ਸ਼ਾਪ ਦੇ ਉੱਪਰ ਆਇਆ ਵਾ ਤੇ ਸਿਰਫ ਆਪਣਾ ਨਾਂ ਇਹਨੇ ਅਜੇ ਦੱਸਿਆ ਵਾ ਜਾਂ ਫਿਰ ਮੰਮੀ ਮੰਮੀ ਬੋਲਦਾ ਵਾ, ਇਸ ਤੋਂ ਜ਼ਿਆਦਾ ਕੁਝ ਨਹੀਂ ਬੋਲਦਾ।
ਹਾਂ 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 ਹਾਂ। ਵਾਟੇ ਤੇ ਪਤਾ। ਹਾਂ, ਮੰਮੀ। ਹਾਂ ਹਾਂ।
ਤੇ ਕੋਈ ਵੀ ਵੀਰ ਭਰਾ ਇਸ ਬੱਚੇ ਨੂੰ ਜਾਣਦਾ ਹੋਵੇ ਤਾਂ ਜ਼ਰੂਰ ਇੱਕ ਵਾਰੀ ਸਾਡੇ ਨਾਲ ਸੰਪਰਕ ਕਰਿਓ। ਇਹਦੇ ਵੇਖੀ ਕੋਈ ਟੈਟੂ ਟੂਟੂ ਹੈਗਾ ਇਹਦੇ ਕੋਈ ਬਾਹਾਂ ਤੇ?
ਹੂੰ ਹੂੰ ਕੁਛ ਨਹੀਂ ਹੈਗਾ ਯਾਰ।
ਰੋ- ਇਹਨੂੰ ਖਵਾਇਆ ਵਾ, ਚਾਹ ਚੁ ਪਿਆਈ ਜੀ ਇਹਨੂੰ?
ਪੀਤੀ ਪੀਤੀ ਚਾਹ ਨੂੰ ਪਾਈ
ਹਾਂਜੀ, ਚਾਹ ਪਿਆਈ ਸਾਰਾ ਕੁਝ।
ਹਾਂਜੀ ਹਾਂਜੀ ਹੋਰ ਠੀਕ ਠਾਕ ਵੀਰ ਜੀ?
ਚਾਹ ਪੀਤੀ, ਪਾਣੀ ਵੀ ਪੀਤਾ।
ਵਧੀਆ ਚਾਹੀਦਾ।
ਬੰਦ ਕਰਨਾ।
ਭਰਨਾ ਬੰਦੇ ਨੂੰ ਮੈਨੂੰ ਵੈਸੇ ਹੀ ਗੱਲ ਕਰ ਰਿਹਾ ਮੈਂ, ਦਿਮਾਗੀ ਵੀ ਥੋੜਾ ਜਿਹਾ ਹੈਗਾ ਵਾ।
ਦਿਮਾਗੀ ਤੌਰ ਤੇ ਥੋੜਾ ਜਿਹਾ ਹੈ।
ਜਿਵੇਂ ਜਿਹੜੇ ਬੱਚੇ ਜਿਵੇਂ ਹਾਂਜੀ, ਜਿਵੇਂ ਬੱਚੇ ਕੋਈ ਛੋਟੇ ਜਿਹੇ ਰਹਿ ਜਾਂਦੇ ਆ।
ਕੋਈ ਅੱਡੀ ਛੱਡ ਗਿਆ ਇਹਨਾਂ ਨੂੰ ਮੈਨੂੰ ਲੱਗਦਾ ਹੈ। ਹਾਂ, ਉਮਰ ਹੈ ਇਹਨਾਂ ਦੀ, ਪਰ ਵੈਸੇ ਜਿਵੇਂ ਕੱਦ ਕਾਠੀ ਕਈ ਬੱਚਿਆਂ ਦੀ ਨਹੀਂ ਹੁੰਦੀ ਐਵੇਂ।
ਉਮਰ ਹੈਗੀ ਆ। ਚਲੋ ਧੰਨਵਾਦ ਵੀਰ ਜੀ ਤੁਹਾਡਾ।
ਵਾਟੇ ਤੇ ਪਤਾ ਮੰਮੀ।
ਕਿੱਦਾਂ?
पापा का नाम क्या है? फादर का नाम क्या है?
ਪਾਪਾ।
पापा का नाम पापा ही है।
हाँ।
कितने भाई बहन हो?
दो।
दो। दूसरा, दूसरे का क्या नाम है?
दो
हम्म।
दो दे भाई।
काम क्या करते हो?
अरे हम हम
ਆ ਚੀਜ਼ਾਂ ਤੁਸੀਂ ਦਿੱਤੀਆਂ ਇਹਨੂੰ ਕਿ ਆਪ
ਇਹ ਬਾਜ਼ਾਰੋਂ ਲੈ
ਨਹੀਂ ਨਹੀਂ, ਇਹ
ਚੁੱਕੀ ਫਿਰਦਾ?
ਗਿਆ ਕਿਉਂ?
ਪਹਿਲਾਂ ਪਹਿਲਾਂ ਹੀ ਪਹਿਲਾਂ ਹੀ ਪਹਿਲਾਂ ਇਹਦੇ ਕੋਲ।
ਅੱਛਾ
ਬਾਜ਼ਾਰੋਂ ਲੈ ਗਿਆ, ਜਿੱਦਾਂ ਜਿੱਥੋਂ ਗਿਆ ਵਾ ਉਹਨੇ ਦੇਤਾ ਸਾਰਾ ਕੁਝ।
ਅੱਛਾ, ਬਰਫੀ ਬੁਰਫੀ ਵਗੈਰਾ ਦੇਤੀ ਹੈ ਨਾ। ਇਹ ਆ ਜਾਂਦਾ ਨਾ ਕਿਤੇ ਮੱਝਾਂ ਵਾਲਿਆਂ ਦੇ ਹੱਥ ਤੇ ਬੜਾ
ਕੋਈ ਉਹ ਤਾਂ ਹੀ
ਉਹ ਉਹਨਾਂ ਨੇ
ਤੰਗ ਕਰਨਾ ਹੀ ਹੁੰਦਾ।
ਕੀਤਾ।
ਤੁਹਾਡੀ ਤੇ ਸਾਡੇ ਬੈਲਟ ਤੁਹਾਡੀ ਇਧਰ ਗੁਜਰਾਂ ਦੀ ਆ ਸਾਰੀ।
ਉਹ ਚੱਕਰ ਉਹਨਾਂ ਦਾ ਕੋਈ ਚੱਲਣਾ ਐਵੇਂ ਹੀ।
ਆਪਾਂ ਤੇ ਇਹੋ ਚਾਹੁੰਦੇ ਆ ਚੱਲ ਇਹਦਾ ਮਾਂ ਪਿਓ ਇਹਨੂੰ ਲੱਭ ਜੇ ਤੇ ਚੱਲ ਵਧੀਆ।
ਤੁਸੀਂ ਫਿਰਨਾ ਇਹ ਇਹੋ ਜਿਹੇ ਬੰਦੇ ਨੂੰ ਲੱਭਦੇ ਹੋ। ਹਾਂ ਤਾਂ ਨਹੀਂ, ਧੰਨਵਾਦ ਤੁਹਾਡਾ ਭਰਾ।
ਉਹਦਾ
ਇੱਥੇ ਕਿੰਨਾ ਕੁ ਚਿਰ ਹੋ ਗਿਆ ਇੱਥੇ ਆਏ ਨੂੰ?
ਉਹ ਮੈਂ ਸਵੇਰੇ ਹੀ ਸਾਢੇ ਅੱਠ ਖੋਲੀ ਸੀ ਨਾ ਸ਼ਾਪ, ਉਦੋਂ
ਮੈਨੂੰ ਤਿੰਨ ਸਾਲ ਹੋ ਗਏ।
ਅੱਛਾ ਅੱਛਾ, ਓਕੇ।
ਬੈਠੇ ਹੁੰਦੇ ਆ ਇਹਦੇ।
ਪਹਿਲਾਂ ਨੇ ਉਹਦੇ ਉਹ ਵਾਲੀ ਦੁਕਾਨਾਂ ਲਾਗੇ ਖਲੋਤਾ ਸੀ, ਉੱਧਰੋਂ ਕਿਤੇ ਤੁਰਿਆ ਤੁਰਿਆ ਆਉਂਦਾ ਤੇ ਫਿਰ ਅਸੀਂ ਵੇਖ ਲਿਆ, ਅਸੀਂ ਇੱਥੇ ਖਲੋਤੇ ਹਾਂ ਤੇ ਵੇਖਿਆ ਉਹ ਕਿਹੜਾ ਵਾ ਵੀਰ ਖਲੋਤਾ ਰਾਹ 'ਚ ਖਲੋਤਾ ਸੀ, ਮਤਲਬ ਸਾਈਡ ਤੇ ਵੀ ਨਹੀਂ ਆਉਂਦਾ ਸੀ।
ਹਾਂਜੀ,
ਤੇ ਫਿਰ ਅਸੀਂ ਇਹਨੂੰ ਆ ਕੇ ਪੁੱਛਿਆ ਪੁੱਛਿਆ ਫਿਰ ਅਸੀਂ ਇਹਨੂੰ ਦੁਕਾਨ ਤੇ ਬਹਾ ਲਿਆ ਕਿ ਚੱਲ ਕੋਈ ਨਹੀਂ ਤੇਰਾ।
ਇਹਦਾ ਮੱਥਾ ਮੁੱਥਾ ਮਾਰਨਾ ਪੈਣਾ, ਫੇਰ ਇਹ ਦੱਸੂ ਆਪਣਾ ਐਡਰੈਸ। ਸੰਗ ਜੀ, ਇੱਕ ਵਾਰੀ ਮੈਂ ਵੀਰ ਨੂੰ ਕਹਿੰਦਾ ਕਿ ਇੱਕ ਵਾਰੀ ਚੰਗੀ ਤਰ੍ਹਾਂ ਇਹਦਾ ਫੇਸ ਦਿਖਾ ਦੇ ਤੇ ਕੋਈ ਵੀਰ ਭਰਾ ਇੱਕ ਵਾਰੀ ਨਾ ਇਹ ਲਾ ਹੀ ਦੇਣਾ ਸੀ ਉੱਪਰੋਂ, ਕਿਉਂਕਿ ਇਹਦੇ ਨਾਲ ਨਾ ਚਿਹਰਾ ਪਛਾਣਨ 'ਚ ਇਹਨੂੰ
ਓਕੇ, ਕਰਤਾ ਕਵਰ ਪਹਿਲਾਂ।
ਹਾਂਜੀ ਹਾਂਜੀ,
ਮਦਦ ਹੋ ਜਾਂਦੀ ਹੈ। ਹੂੰ ਇੱਕ ਮਿੰਟ ਲਾ ਦੇ ਇੱਕ ਵਾਰੀ ਉੱਪਰ।
ਕਰਤਾ ਕਵਰ ਪਹਿਲਾਂ।
ਸੰਗ ਜੀ, ਇਹਦੇ ਬੱਚੇ ਦੇ ਉੱਪਰ ਨੱਕ ਦੇ ਉੱਪਰ ਤਿੰਨ ਵੀ ਆ ਇੱਕ, ਤੇ ਇੱਕ ਵਾਰੀ ਮੈਂ ਵੀਰ ਨੂੰ ਕਹਿੰਦਾ ਕਿ ਚੰਗੀ ਤਰ੍ਹਾਂ ਲਾਗੋਂ ਦਿਖਾ ਦੇ। ਕੋਈ ਵੀ ਵੀਰ ਭਰਾ ਇਸ ਬੱਚੇ ਨੂੰ ਜਾਣਦਾ ਹੋਵੇ ਤਾਂ ਅਸੀਂ ਇਹਨੂੰ ਹੁਣ ਆਪਣੇ ਅਨਾਥ ਆਸ਼ਰਮ ਪਿੰਡ ਮਰਹਾਣਾ ਜ਼ਿਲ੍ਹਾ ਤਰਨਤਾਰਨ ਦੇ ਵਿੱਚ ਲੈ ਕੇ ਚੱਲੇ ਹਾਂ, ਤੇ ਜੋ ਵੀ ਇਨਫੋਰਮੇਸ਼ਨ ਹੋਈ ਆ, ਜਿਹੜੇ ਸਾਡੇ ਉੱਪਰ ਨੰਬਰ ਆ, ਉਹਨਾਂ 'ਤੇ ਸਾਨੂੰ ਜ਼ਰੂਰ ਦੱਸਿਓ ਜੀ। ਤੇ ਧੰਨਵਾਦ ਮੈਂ ਕਰਦਾ ਆਪਣੇ ਵੀਰ ਜੀ ਹੁਣਾਂ ਦਾ, ਜੱਗੇ ਹੁਣਾਂ ਦਾ, ਕਿਉਂਕਿ ਅੱਜ ਕੱਲ੍ਹ ਸੰਗ ਜੀ ਭਲਾ ਭਲਾ ਮਾਨਸੀ ਦਾ ਜ਼ਮਾਨਾ ਬਹੁਤ ਘੱਟ ਵਾ, ਕਲਯੁੱਗ ਦਾ ਜ਼ਮਾਨਾ ਵਾ। ਹਰ ਕਿਸੇ ਨੂੰ ਆਪਣੇ ਕੰਮ ਨਾਲ ਮਤਲਬ ਹੁੰਦਾ ਵਾ। ਰੋਡ 'ਤੇ ਐਕਸੀਡੈਂਟ ਵੀ ਪਿਆ ਹੋਵੇ, ਉਹ ਵੀ ਕੋਈ ਅੱਜ ਕੱਲ੍ਹ ਧਿਆਨ ਨਹੀਂ ਦਿੰਦਾ ਵੀ ਯਾਰ ਪਿਆ ਵਾ ਤੇ ਪਿਆ ਰਹਿੰਦੇ, ਸਾਨੂੰ ਇਹਦੇ ਨਾਲ ਕੀ ਆ। ਕਿਉਂਕਿ ਸਮਾਂ ਵੀ ਐਵੇਂ ਇੰਨਾ ਮਾੜਾ ਵਾ ਵੀ ਅੱਜ ਕੱਲ੍ਹ ਪਤਾ ਹੀ ਨਹੀਂ ਹੁੰਦਾ ਵੀ ਕਿਹੜੇ ਬੰਦੇ ਦੇ ਵਿੱਚ ਕੌਣ ਹੈਗਾ, ਕੌਣ ਛੁਪਿਆ ਜੀ। ਆਹ ਪਰਸੋਂ ਚੌਥ ਐਕਸੀਡੈਂਟ ਹੋਇਆ ਹਰੀਕੇ ਹੈਡ ਦੇ ਉੱਪਰ ਤੇ ਪੰਦਰਾਂ ਮਿੰਟ ਬੰਦਾ ਉੱਥੇ ਉੱਦਾਂ ਪਿਆ ਰਿਹਾ।
ਇਸ ਤਰ੍ਹਾਂ ਹੀ ਹੈ।
ਹਾਂ ਨਹੀਂ ਚਲੋ ਧੰਨਵਾਦ ਕਰਦਾ ਮੈਂ ਤੁਹਾਡਾ ਵੀਰਾਂ ਦਾ। Thank you ਵੀਰ ਜੀ। ਕੋਈ ਨਹੀਂ, ਜੇ ਇਹਦੀ ਕੋਈ ਇਨਫੋਰਮੇਸ਼ਨ ਮੈਨੂੰ ਮਿਲੂਗੀ ਨਾ ਤੇ ਤੈਨੂੰ ਮੈਂ ਦੱਸੂਗਾ ਜ਼ਰੂਰ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਵੀਰੇ।
ਠੀਕ ਹੈ ਜੀ। ਹਾਂ ਚੱਲੀਏ, ਕੋਈ ਦੱਸ ਦੁਸ ਦੇ ਯਾਰ ਆਪਣਾ।
ਤੇ ਪਾਣੀ ਨਹੀਂ ਪੀਓ ਤੁਸੀਂ?
ਪਾਣੀ ਪਾਣੀ ਪਿਆ ਦੇ ਯਾਰ।
ਪਾਣੀ ਪਾਣੀ ਪਿਆ।
मेरी बात सुन, इधर बात सुन।
Bye bye bye.
आ हैं नहीं दे देता हूँ तेरे को। तेरा आ, मेरी बात सुन, तेरा घर कहाँ पे है?
ਚਾਚੀ।
हैं?
ਚਾਚੀ, ਅਰੇ ਚਾ ਮੰਮੀ ਚਾਚੀ।
मम्मी भी है तो चाची भी है।
ਆ ਲਓ ਵੀਰ ਜੀ।
ਹਾਂ।
नहीं, घर कहाँ पे है? पानी पीना, लेना पानी अले।
ਬਾਏ।
ਚੱਲ ਤੁਸੀਂ ਵੀ ਲਓ ਵੀਰ ਜੀ। ਆ ਲਓ ਵੀਰ ਜੀ।
ਮੈਨੂੰ ਲੱਗਦਾ ਜਿਵੇਂ ਇੱਕ ਦੋ ਦਿਨ ਹੋਏ ਇਹਨੂੰ, ਜਾਂ ਵੱਧ ਤੋਂ ਵੱਧ ਦੋ ਤਿੰਨ ਦਿਨ ਹੋਏ ਇਹਨੂੰ ਆਏ ਨੂੰ, ਜ਼ਿਆਦਾ ਟਾਈਮ ਨਹੀਂ ਹੋਇਆ।
ਦੋ ਚਾਰ ਦਿਨ ਹੋਏ ਘੁੰਮਦੇ ਨੂੰ, ਜ਼ਿਆਦਾ ਟਾਈਮ ਨਹੀਂ ਹੋਇਆ। ਪਰ ਇੱਥੇ ਅੱਜ ਹੀ ਵੇਖਿਆ ਹੀ ਹੈ।
ਹੂੰ ਚੱਲਦੇ ਆ ਚੱਲਦੇ ਆ।
ਚੱਪਲਾਂ ਲੈ ਦਿੰਦੇ ਤੈਨੂੰ।
ਹੈ ਆਪਣੇ ਆਪ ਕੋਈ ਛੋਟੀ ਜੁੱਤੀ ਓਏ ਉਹਨਾਂ ਦੀ ਪਈ?
Eh, Buddha.
ਹੂੰ
ਉਹ ਨਹੀਂ ਇਹਨੂੰ ਆਉਣੀ, ਚੱਪਲ ਲੈ ਦੇਣੇ ਇਹਨੂੰ।
Eh, eh,
ਚੱਪਲ ਲਿਆ ਕੋਈ।
ਕੋਈ ਗੱਲ ਨਹੀਂ, ਧੰਨਵਾਦ ਤੁਹਾਡੇ। ਚੰਗਾ ਵੀਰ ਜੀ,
eh, Buddha.
ਠੀਕ ਹੈ ਵੀਰ ਜੀ।
ਕੋਈ ਨਹੀਂ, ਲੈ ਦਿੰਦੇ ਤੈਨੂੰ।
ਆ ਚੱਲੀਏ।
Buddha.
ਕੀ ਕਰਨੇ ਬੂਟ, ਕੀ ਕਰਨੇ ਆ?
Ama, ama.
ਪਾਉਣੇ ਆ ਮੇਰਾ ਲੈ ਲਾ।
ਬੂਟ ਆਪਣੇ ਕੋਲ ਹੋਣੇ ਆ।
Na Buddha ada.
Boot ਕਿਹੜੇ ਇਹਨੂੰ ਆਉਣਗੇ
ਉਹ
ਉਹ ਪਰ ਨਹੀਂ,
ਉਹ?
ਲੈਣਾ ਰਹਿ ਗਏ ਬਈ ਯਾਰ।
ਉਹ ਵੱਡੇ ਆ, ਗਿਆਰਾਂ ਬਾਰਾਂ ਨੰਬਰ ਹੀ ਰਹਿ ਗਿਆ ਆਪਣੇ ਕੋਲ, ਉਹ ਤੇ ਨਿੱਕੇ
ਨਹੀਂ, ਉਹ
ਉਮਰ ਵਾਵਾ ਵਿਚਾਰੇ
ਥੋੜ੍ਹੇ।
ਆਉਂਦੇ ਨਹੀਂ ਆਉਂਦੇ ਯਾਰ,
ਦੀ ਨਾ।
ਆਹੋ, ਉਮਰ ਹੈਗੀ ਬਾਬਾ ਉਮਰ ਦੀ।
ਆਉਣਗੇ ਕਿ ਨਹੀਂ ਉਹ ਇਹਨੂੰ?
ਇਹਨੂੰ ਜੱਗੇ, ਜਿਹੜੇ ਆਪਣੇ ਕੋਲ ਬੂਟ ਪਏ ਆ
ਹਾਂ, ਲੈ ਲਾ।
ਜੱਗੇ ਆਪਣੇ ਪਏ ਉਹ ਉਹ ਵੇਖੋ, ਉਹਦੇ
Buddha.
ਹੂੰ
ਪਰਲੇ ਜਿਹੜੇ ਪਏ ਆ
ਉਹ ਵੇਖਾਂ।
ਪੈਰ ਵੇਖ ਦਾ।
ਹਜੇ ਆਪਾਂ ਕਨਫਰਮ ਵੀ ਨਹੀਂ ਆ ਕਿ ਪਰਦੇਸੀ ਆ, ਕਨਫਰਮ ਵੀ ਨਹੀਂ ਇਹਦਾ।
ਬੜਾ ਨੰਬਰ ਕਿਹੜਾ ਹੈ? ਕਨਫਰਮ ਨਹੀਂ ਆ, ਕੋਈ ਪਤਾ ਥੋੜੀ ਹੈ।
ਹੂੰ
ਵੇ ਆਜੂ ਇਹਨੂੰ ਪਾ ਦੇ ਪਾਓ ਇਹ ਆਪਣਾ ਕੀ ਨਾਂ ਤੇਰਾ
ਬਾਰਾਂ ਨੰਬਰ ਆ। ਆ ਜਾਣੇ ਵੇਖ।
ਤਾਂ ਇਧਰ ਬੂਟ
ਬਲਰਾਮ, ਪਾ ਦੋ। ਕੋਈ ਨਹੀਂ, ਬਹਿ ਤੇ ਪਾਈਏ ਬੂਟ ਤੇਰੇ।
ਉਹ ਟੇਬਲ ਤੇ ਬਹਿ।
ਇੱਥੇ ਬਹਿ, ਇਹਦੇ ਉੱਪਰ ਬਹਿ ਜਾ, ਇਹਦੇ ਉੱਪਰ ਬਹਿ ਜਾ। ਆ ਫੜ ਲੈ, ਆ ਫੜ ਲੈ।
ਉਹ ਵੀ ਨਾਲ ਹੀ ਉਹਦਾ ਦੂਜਾ ਡੱਬਾ ਜਿਹਾ ਵੀ।
Buddha dia.
ਆ ਜਾਣੇ ਆ
ਤੇ ਬਾਕੀ ਸੰਗਤ ਜੀ, ਮੈਂ ਦੱਸਣਾ ਚਾਹਾਂਗਾ ਕਿ ਇਹ ਰੋਬ ਕਲੈਕਸ਼ਨ ਵਾ ਆ ਚੋਹਲਾ ਸਾਹਿਬ ਦੇ ਵਿੱਚ। ਜਦੋਂ ਆਪਾਂ ਚੋਹਲਾ ਸਾਹਿਬ ਸਾਰਾ ਲੰਘ ਜਾਂਦੇ ਆ, ਉਹੀ ਗੱਲ ਆ ਕਿ ਦੁੱਖ ਨਿਵਾਰਨ ਸਾਹਿਬ ਗੁਰਦੁਆਰਾ ਸਾਹਿਬ ਨੇ ਇਹ ਰੋਬ ਕਲੈਕਸ਼ਨ ਆ। ਤੇ ਇਨਸਾਨੀਅਤ ਨਾਤੇ ਮੇਰਾ ਵੀ ਫਰਜ਼ ਬਣਦਾ ਵਾ ਕਿ ਜੇਕਰ ਇਹਨਾਂ ਵੀਰਾਂ ਨੇ ਐਡਾ ਵਧੀਆ ਇਨਸਾਨੀਅਤ ਵਾਲਾ ਕੰਮ ਕੀਤਾ ਵਾ, ਤੇ ਮੇਰਾ ਵੀ ਫਰਜ਼ ਬਣਦਾ ਵਾ ਕਿ ਅੱਜ ਇਸ ਵੀਡੀਓ ਦੇ ਜ਼ਰੀਏ ਸਾਰੀ ਸੰਗਤ ਨੂੰ ਮੈਂ ਰੂਬਰੂ ਕਰਾਵਾਂ ਇਹਨਾਂ ਵੀਰਾਂ ਦੇ। ਤੇ ਬਾਕੀ ਮਸ਼ਹੂਰ ਤੇ ਬਹੁਤ ਜ਼ਿਆਦਾ ਦੁਕਾਨ ਵਾ, ਪਰ ਫਿਰ ਵੀ ਆਪਾਂ ਜੇਕਰ ਮੇਰੀ ਵੀਡੀਓ ਦੇ ਜ਼ਰੀਏ ਵੀ ਕੋਈ ਵੀਰ ਭਰਾ ਇਹਨਾਂ ਦੇ ਕੋਲ ਆਊਗਾ ਤੇ ਉਹ ਵੀ ਮੈਂ ਇੱਕ ਸੇਵਾ ਸਮਝਾਂਗਾ। ਤੇ ਵੀਰ ਜੀ, ਆਪਣੇ ਕੋਲ ਕਿਹੜੀ ਕਿਹੜੀ ਚੀਜ਼ ਦੀ ਕਲੈਕਸ਼ਨ ਆ?
ਵੀਰੇ। ਆਪਣੇ ਕੋਲੇ ਸਾਰਾ ਕੁਛ ਯਾਨੀ ਕਿ ਮੈਨਸ ਦਾ ਹੈਗਾ ਹੈ, ਜੀਨਸ, ਪੈਂਟ, ਸ਼ਰਟ, ਨਾਲ ਆਪਣਾ ਟੀ ਸ਼ਰਟ ਹਰ ਪ੍ਰਕਾਰ ਦਾ ਹੈ, ਯਾਨੀ ਕਿ ਟਰਾਊਜ਼ਰ ਵਗੈਰਾ ਜਾਂ ਨਿੱਕਰਾ ਵਗੈਰਾ, ਹਰ ਇੱਕ ਚੀਜ਼ ਹੈ, ਜੋ ਵੀ ਸ਼ਾਰਟਸ ਵਗੈਰਾ ਮੈਨ ਦਾ।
ਹਾਂਜੀ ਹਾਂਜੀ
ਉਸ ਤੋਂ ਇਲਾਵਾ ਲੇਡੀਜ਼ ਦਾ ਵੀ ਆ।
ਓਕੇ ਜੀ।
ਲੇਡੀ ਦਾ ਹਰ ਤਰ੍ਹਾਂ ਦਾ ਸੂਟ, ਮਤਲਬ ਜਿਵੇਂ ਦਾਜ ਵਰੀਏ ਦੇਣ ਵਾਲੇ ਗਾਂਹ ਟਾਈਮ ਆਉਣ ਵਾਲਾ ਆਪਣਾ ਹੁਣ, ਯਾਨੀ ਕਿ ਵਿਆਹਾਂ ਦਾ, ਤਾਂ ਹਰ ਤਰੀਕੇ ਦਾ ਕੱਪੜਾ ਅਸੀਂ ਨਵਾਂ ਲੈ ਕੇ ਦੋ ਚਾਰ ਦਿਨ ਤੱਕ ਸਾਡਾ ਮਾਲ ਉਤਰ ਜਾਣਾ ਹੈ।
ਹਾਂਜੀ ਓਕੇ।
ਮਤਲਬ ਸ਼ਾਪਿੰਗ ਸ਼ੁਰੂ ਕਰ ਸਕਦੇ ਆ ਆਪਣਾ ਸਾਡੇ ਤੋਂ ਆ ਕੇ।
ਹਾਂਜੀ।
ਉਸ ਤੋਂ ਇਲਾਵਾ ਗਰਮੀਆਂ ਦੀ ਸੇਲ ਵੀ ਅੱਜ ਅਸੀਂ ਲਾਈ, ਅਲੌਸਮੈਂਟ 'ਤੇ ਬੰਦਾ ਭੇਜਿਆ ਹੈ, ਪੰਜ ਸੌ ਰੁਪਏ ਸੂਟ, ਢਾਈ ਸੌ ਰੁਪਏ ਜਾਂ ਤਿੰਨ ਸੌ ਰੁਪਏ ਦਾ, ਮਤਲਬ ਕਾਫੀ ਕੁਛ ਇਸ ਤਰ੍ਹਾਂ।
ਓਕੇ, ਅੱਜ ਦਿਖਾ ਦਿਓ ਇਹਨੂੰ। ਹੋਰ ਹੋਰ ਠੀਕ ਠਾਕ ਵੀਰੇ? ਆ ਸੰਗਤ ਜੀ, ਜਿੱਦਾਂ ਤੁਸੀਂ ਦੇਖ ਸਕਦੇ ਜੇ ਇੱਥੇ ਐਨਕਾਂ ਵਾ, ਠੀਕ ਹੈ ਜੀ, ਇੱਧਰ ਆਪਣੇ ਵੱਲੇ ਪਰਸ ਵਗੈਰਾ ਵਾ, ਠੀਕ ਹੈ ਜੀ, ਮਗਰਲੇ ਬੰਨੇ ਜਿਹੜੇ ਜੈਂਟਸ ਵਾ, ਸ਼ਰਟਸ ਵਗੈਰਾ ਵਾ।
ਹਾਂਜੀ।
ਤੇ ਨਾਲ ਦੀ ਨਾਲ ਮੈਂ ਤੁਹਾਨੂੰ ਸਾਰਾ ਵੀਰ ਜੀ ਹੁਣਾਂ ਦਾ ਜਿਹੜਾ ਮਾਲ ਵਾ ਸਾਰਾ ਦਿਖਾਉਣਾ ਵਾ। ਬਹੁਤ ਸੋਹਣਾ ਮਾਲ ਵਾ। ਚੋਹਲਾ ਸਾਹਿਬ ਦਾ ਸਭ ਤੋਂ ਵੱਡਾ ਮਾਲ ਇਹ ਆ ਜਿਹੜਾ ਮਤਲਬ ਕਿ ਇੱਥੇ ਚੋਹਲਾ ਸਾਹਿਬ ਤੋਂ ਨਿੱਕੇ ਚੋਹਲੇ ਵਾਲੇ ਰੋਡ ਦੇ ਉੱਪਰ ਆ ਜੀ।